ਧੂੰ ਇਕੱਠਾ ਹੋਇਆ ਹੋਇਆ ਸੀ ਕਾਫੀ ਸਾਰਾ ਇੱਥੇ, ਜਿਹਦੇ ਵਿੱਚ ਅਸੀਂ ਬਰੀਕੀ ਨਾਲ ਉਹਨਾਂ ਤਲਾਸ਼ੀ ਲਈ ਉਹਦੀ ਗੱਡੀ ਦੀ ਨਾਲ ਸੰਯੋਗ ਨਾਲ, ਜਿਹਦੇ ਵਿੱਚ ਇੱਕ ਕੰਡਾ ਤੇ ਕੁਛ ਨਸ਼ੀਲਾ ਪਾਊਡਰ ਬਰਾਮਦ ਹੋਇਆ। ਗੱਡੀ ਜਿਹੜੀ ਨਾ ਪਿੱਛੋਂ ਚੁੰਗੀ ਨੰਬਰ ਸੱਤ, ਉਸ ਉਸ ਦੇ ਉੱਪਰ ਆਪਣਾ ਕਿਸੇ ਨਿੱਜੀ ਅਖਬਾਰ ਦਾ ਲੈਬੋ ਲੱਗਿਆ ਸੀ। ਹੁਣ ਅਸੀਂ ਰੋਕ ਕੇ ਬਰੀਕੀ ਨਾਲ ਉਹਨਾਂ ਦੀ ਜਾਂਚ ਕੀਤੀ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਕੈਂਟ ਏਰੀਏ ਦੇ ਵਿੱਚ ਅੱਡ ਅੱਡ ਸ਼ਿਫਟਿੰਗ ਵਾਈਜ਼ ਮੋਬਾਈਲ ਨਾਕਾ ਅਸੀਂ ਲਾਉਂਦੇ ਰਹਿੰਦੇ ਹਾਂ। ਅੱਜ ਸਪੈਸ਼ਲ ਆਪਣਾ ਨਾਕਾ ਲਾਈਟਾਂ ਵਾਲੇ ਚੌਂਕ ਤੇ ਅਸੀਂ ਲਾਇਆ, ਜਿਹਦੇ ਵਿੱਚ ਬੁਲਟ ਮੋਟਰਸਾਈਕਲ ਤੇ ਸਲੈਂਸਰ ਆ ਜਿਹੜੇ ਪਟਾਕੇ ਮਾਰਦੇ ਉਹ ਚੈੱਕ ਕਰ ਰਹੇ ਆ, ਕਾਲੀਆਂ ਜਾਲੀਆਂ ਵਾਲੀ ਗੱਡੀਆਂ ਜਿਨ੍ਹਾਂ ਦੇ ਹੂਟਰ ਲੱਗੇ ਉਹ ਚੈੱਕ ਕਰ ਰਹੇ ਆ, ਟ੍ਰਿਪਲ ਸਵਾਰੀ ਬਿਨਾਂ ਨੰਬਰੀ ਉਹਨਾਂ ਦੇ ਅਸੀਂ ਚੈੱਕ ਕਰਕੇ ਜਾਂਚ ਕਰਦੇ ਆ। ਸਰ
ਸਰ, ਇੱਕ ਗੱਡੀ ਜਿਹੜੀ ਤੁਸੀਂ ਤੁਸੀਂ ਫੜੀ ਹੈ, ਉਹਦੇ ਵਿੱਚੋਂ ਕੀ ਕੁਝ ਹੋਇਆ?
ਸਰ ਇਹ ਗੱਡੀ ਜਿਹੜੀ ਨਾ ਪਿੱਛੋਂ ਚੁੰਗੀ ਨੰਬਰ ਸੱਤ ਤੋਂ ਲੈ ਹੂਟਰ ਵੱਜਿਆ ਜੀ, ਹੂਟਰ ਵੱਜਿਆ ਸੀ। ਗੱਡੀਆਂ ਸੀ ਪ੍ਰਾਈਵੇਟ ਤਿੰਨ ਚਾਰ ਇੱਕੋ ਜਿਹੀਆਂ ਆਈ ਟਵੰਟੀ। ਉਹਨਾਂ ਨੂੰ ਅਸੀਂ ਰੋਕ ਕੇ ਬਰੀਕੀ ਨਾਲ ਉਹਨਾਂ ਦੀ ਜਾਂਚ ਕੀਤੀ, ਜਿਹਦੇ ਵਿੱਚ ਕਾਲੀਆਂ ਜਾਲੀਆਂ ਗੱਡੀ ਲੱਗੀਆਂ ਸੀ। ਉਹਦੇ ਵਿੱਚ ਅਸੀਂ ਪ੍ਰੋਪਰ ਉਹਦੀ ਬੰਦੇ ਦੀ ਵਿੱਚ ਪੁੱਛਿਆ ਉਹਨੂੰ ਵੀ ਤੇਰੇ ਗੱਡੀ 'ਚ ਹੂਟਰ ਹੈਗਾ? ਪਹਿਲਾਂ ਉਹਨੇ ਕਿਹਾ ਨਹੀਂ ਹੈਗਾ। ਫਿਰ ਅਸੀਂ ਮਕੈਨਿਕ ਬੁਲਾ ਕੇ ਚੈੱਕ ਕੀਤਾ ਤੇ ਉਹਦੇ ਵਿੱਚ ਹੂਟਰ ਲੱਗਾ ਸੀ, ਜਿਹਦੇ ਵਿੱਚ ਹੂਟਰ ਉਹਦਾ ਕੱਢ ਕੇ ਅਸੀਂ ਚਲਾਨ ਕੀਤਾ ਗਿਆ। ਪਿੱਛੋਂ ਪੁਲਿਸ ਪਾਰਟੀ ਆਉਂਦੀ ਸੀ ਕੈਂਟ ਥਾਣੇ ਦੀ, ਉਹ ਵੀ ਆ ਕੇ, ਹਜੂਮ ਇਕੱਠਾ ਹੋਇਆ ਹੋਇਆ ਸੀ ਕਾਫੀ ਸਾਰਾ ਇੱਥੇ, ਜਿਹਦੇ ਵਿੱਚ ਅਸੀਂ ਬਰੀਕੀ ਨਾਲ ਉਹਨਾਂ ਤਲਾਸ਼ੀ ਲਈ ਉਹਦੀ ਗੱਡੀ ਦੀ ਨਾਲ ਸੰਯੋਗ ਨਾਲ, ਜਿਹਦੇ ਵਿੱਚ ਇੱਕ ਕੰਡਾ ਤੇ ਕੁਛ ਨਸ਼ੀਲਾ ਪਾਊਡਰ ਬਰਾਮਦ ਹੋਇਆ ਜੀ।
ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਕੀ ਕੀਤੀ ਗਈ ਉਹਨਾਂ ਦੇ ਉੱਪਰ?
ਅਗਲੀ ਕਾਰਵਾਈ ਲਈ ਉਹ ਕੈਂਟ ਥਾਣੇ ਉਹਨਾਂ ਨੂੰ ਲੈ ਕੇ ਬਾਅਦ।
ਤੇ ਉਹਦੇ ਉੱਪਰ ਕਿਸ ਤਰ੍ਹਾਂ ਦਾ ਲੋਗੋ ਲੱਗਿਆ ਹੋਇਆ ਸੀ?
ਉਸ ਉਸ ਦੇ ਉੱਪਰ ਆਪਣਾ ਕਿਸੇ ਨਿੱਜੀ ਅਖਬਾਰ ਦਾ ਲੈਬੋ ਲੱਗਿਆ ਸੀ। ਧੂੰ ਇਕੱਠਾ ਹੋਇਆ ਹੋਇਆ ਸੀ ਕਾਫੀ ਸਾਰਾ ਇੱਥੇ, ਜਿਹਦੇ ਵਿੱਚ ਅਸੀਂ ਬਰੀਕੀ ਨਾਲ ਉਹਨਾਂ ਤਲਾਸ਼ੀ ਲਈ ਉਹਦੀ ਗੱਡੀ ਦੀ ਨਾਲ ਸੰਯੋਗ ਨਾਲ, ਜਿਹਦੇ ਵਿੱਚ ਇੱਕ ਕੰਡਾ ਤੇ ਕੁਛ ਨਸ਼ੀਲਾ ਪਾਊਡਰ ਬਰਾਮਦ ਹੋਇਆ ਜੀ। ਗੱਡੀ ਜਿਹੜੀ ਨਾ ਪਿੱਛੋਂ ਚੁੰਗੀ ਨੰਬਰ ਸੱਤ, ਉਸ ਉਸ ਦੇ ਉੱਪਰ ਆਪਣਾ ਕਿਸੇ ਨਿੱਜੀ ਅਖਬਾਰ ਦਾ ਲੈਬੋ ਲੱਗਿਆ ਸੀ। ਹੁਣ ਅਸੀਂ ਰੋਕ ਕੇ ਬਰੀਕੀ ਨਾਲ ਉਹਨਾਂ ਦੀ ਜਾਂਚ ਕੀਤੀ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਕੈਂਟ ਏਰੀਏ ਦੇ ਵਿੱਚ ਅੱਡ ਅੱਡ ਸ਼ਿਫਟਿੰਗ ਵਾਈਜ਼ ਮੋਬਾਈਲ ਨਾਕਾ ਅਸੀਂ ਲਾਉਂਦੇ ਰਹਿੰਦੇ ਹਾਂ। ਅੱਜ ਸਪੈਸ਼ਲ ਆਪਣਾ ਨਾਕਾ ਲਾਈਟਾਂ ਵਾਲੇ ਚੌਂਕ ਤੇ ਅਸੀਂ ਲਾਇਆ, ਜਿਹਦੇ ਵਿੱਚ ਬੁਲਟ ਮੋਟਰਸਾਈਕਲ ਤੇ ਸਲੈਂਸਰ ਆ ਜਿਹੜੇ ਪਟਾਕੇ ਮਾਰਦੇ ਉਹ ਚੈੱਕ ਕਰ ਰਹੇ ਆ, ਕਾਲੀਆਂ ਜਾਲੀਆਂ ਵਾਲੀ ਗੱਡੀਆਂ ਜਿਨ੍ਹਾਂ ਦੇ ਹੂਟਰ ਲੱਗੇ ਉਹ ਚੈੱਕ ਕਰ ਰਹੇ ਆ, ਟ੍ਰਿਪਲ ਸਵਾਰੀ ਬਿਨਾਂ ਨੰਬਰੀ ਉਹਨਾਂ ਦੇ ਅਸੀਂ ਚੈੱਕ ਕਰਕੇ ਜਾਂਚ ਕਰਦੇ ਹਾਂ। ਸਰ
ਸਰ, ਇੱਕ ਗੱਡੀ ਜਿਹੜੀ ਤੁਸੀਂ ਤੁਸੀਂ ਫੜੀ ਹੈ, ਉਹਦੇ ਵਿੱਚੋਂ ਕੀ ਕੁਝ ਹੋਇਆ?
ਸਰ ਇਹ ਗੱਡੀ ਜਿਹੜੀ ਨਾ ਪਿੱਛੋਂ ਚੁੰਗੀ ਨੰਬਰ ਸੱਤ ਤੋਂ ਲੈ ਹੂਟਰ ਵੱਜਿਆ ਜੀ, ਹੂਟਰ ਵੱਜਿਆ ਸੀ। ਗੱਡੀਆਂ ਸੀ ਪ੍ਰਾਈਵੇਟ ਤਿੰਨ ਚਾਰ ਇੱਕੋ ਜਿਹੀਆਂ ਆਈ ਟਵੰਟੀ। ਉਹਨਾਂ ਨੂੰ ਅਸੀਂ ਰੋਕ ਕੇ ਬਰੀਕੀ ਨਾਲ ਉਹਨਾਂ ਦੀ ਜਾਂਚ ਕੀਤੀ, ਜਿਹਦੇ ਵਿੱਚ ਕਾਲੀਆਂ ਜਾਲੀਆਂ ਗੱਡੀ ਲੱਗੀਆਂ ਸੀ। ਉਹਦੇ ਵਿੱਚ ਅਸੀਂ ਪ੍ਰੋਪਰ ਉਹਦੀ ਬੰਦੇ ਦੀ ਵਿੱਚ ਪੁੱਛਿਆ ਉਹਨੂੰ ਵੀ ਤੇਰੇ ਗੱਡੀ 'ਚ ਹੂਟਰ ਹੈਗਾ? ਪਹਿਲਾਂ ਉਹਨੇ ਕਿਹਾ ਨਹੀਂ ਹੈਗਾ। ਫਿਰ ਅਸੀਂ ਮਕੈਨਿਕ ਬੁਲਾ ਕੇ ਚੈੱਕ ਕੀਤਾ ਤੇ ਉਹਦੇ ਵਿੱਚ ਹੂਟਰ ਲੱਗਾ ਸੀ, ਜਿਹਦੇ ਵਿੱਚ ਹੂਟਰ ਉਹਦਾ ਕੱਢ ਕੇ ਅਸੀਂ ਚਲਾਨ ਕੀਤਾ ਗਿਆ।
ਪਿੱਛੋਂ ਪੁਲਿਸ ਪਾਰਟੀ ਆਉਂਦੀ ਸੀ ਕੈਂਟ ਥਾਣੇ ਦੀ, ਉਹ ਵੀ ਆ ਕੇ, ਝੂਮ ਇਕੱਠਾ ਹੋਇਆ ਹੋਇਆ ਸੀ ਕਾਫੀ ਸਾਰਾ ਇੱਥੇ, ਜਿਹਦੇ ਵਿੱਚ ਅਸੀਂ ਬਰੀਕੀ ਨਾਲ ਉਹਨਾਂ ਤਲਾਸ਼ੀ ਲਈ ਉਹਦੀ ਗੱਡੀ ਦੀ ਨਾਲ ਸਹਿਯੋਗ ਨਾਲ, ਜਿਹਦੇ ਵਿੱਚ ਇੱਕ ਕੰਡਾ ਤੇ ਕੁਛ ਨਸ਼ੀਲਾ ਪਾਊਡਰ ਬਰਾਮਦ ਹੋਇਆ ਜੀ।
ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਕੀ ਕੀਤੀ ਗਈ ਉਹਨਾਂ ਦੇ ਉੱਪਰ?
ਅਗਲੀ ਕਾਰਵਾਈ ਲਈ ਉਹ ਕੈਂਟ ਥਾਣੇ ਉਹਨਾਂ ਨੂੰ ਲੈ ਕੇ ਬਾਅਦ।
ਤੇ ਉਹਦੇ ਉੱਪਰ ਕਿਸ ਤਰ੍ਹਾਂ ਦਾ ਲੋਗੋ ਲੱਗਿਆ ਹੋਇਆ ਸੀ?
ਉਸ ਉਸ ਦੇ ਉੱਪਰ ਆਪਣਾ ਕਿਸੇ ਨਿੱਜੀ ਅਖਬਾਰ ਦਾ ਲੈਬਲ ਲੱਗਿਆ ਸੀ। ਧੂੰ ਇਕੱਠਾ ਹੋਇਆ ਹੋਇਆ ਸੀ ਕਾਫੀ ਸਾਰਾ ਇੱਥੇ, ਜਿਹਦੇ ਵਿੱਚ ਅਸੀਂ ਬਰੀਕੀ ਨਾਲ ਉਹਨਾਂ ਤਲਾਸ਼ੀ ਲਈ ਉਹਦੀ ਗੱਡੀ ਦੀ ਨਾਲ ਸਹਿਯੋਗ ਨਾਲ, ਜਿਹਦੇ ਵਿੱਚ ਇੱਕ ਕੰਡਾ ਤੇ ਕੁਛ ਨਸ਼ੀਲਾ ਪਾਊਡਰ ਬਰਾਮਦ ਹੋਇਆ ਜੀ। ਗੱਡੀ ਜਿਹੜੀ ਨਾ ਪਿੱਛੋਂ ਚੁੰਗੀ ਨੰਬਰ ਸੱਤ, ਉਸ ਉਸ ਦੇ ਉੱਪਰ ਆਪਣਾ ਕਿਸੇ ਨਿੱਜੀ ਅਖਬਾਰ ਦਾ ਲੈਬਲ ਲੱਗਿਆ ਸੀ। ਉਹਨਾਂ ਨੂੰ ਅਸੀਂ ਰੋਕ ਕੇ ਬਰੀਕੀ ਨਾਲ ਉਹਨਾਂ ਦੀ ਜਾਂਚ ਕੀਤੀ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਕੈਂਟ ਏਰੀਏ ਦੇ ਵਿੱਚ ਅੱਡ ਅੱਡ ਸ਼ਿਫਟਿੰਗ ਵਾਈਜ਼ ਮੋਬਾਈਲ ਨਾਕਾ ਅਸੀਂ ਲਾਉਂਦੇ ਰਹਿੰਦੇ ਹਾਂ। ਅੱਜ ਸਪੈਸ਼ਲ ਆਪਣਾ ਨਾਕਾ ਲਾਈਟਾਂ ਵਾਲੇ ਚੌਂਕ ਤੇ ਅਸੀਂ ਲਾਇਆ, ਜਿਹਦੇ ਵਿੱਚ ਬੁਲਟ ਮੋਟਰਸਾਈਕਲ ਤੇ ਸਲੈਂਸਰ ਆ ਜਿਹੜੇ ਪਟਾਕੇ ਮਾਰਦੇ, ਉਹ ਚੈੱਕ ਕਰ ਰਹੇ ਆ। ਕਾਲੀਆਂ ਜਾਲੀਆਂ ਵਾਲੀ ਗੱਡੀਆਂ ਜਿਨ੍ਹਾਂ 'ਚ ਹੂਟਰ ਲੱਗੇ, ਉਹ ਚੈੱਕ ਕਰ ਰਹੇ ਆ। ਟ੍ਰਿਪਲ ਸਵਾਰੀ ਬਿਨਾਂ ਨੰਬਰੀ, ਉਹਨਾਂ ਦੇ ਅਸੀਂ ਚੈੱਕ ਕਰਕੇ ਜਾਂਚ ਕਰਦੇ ਹਾਂ ਸਰ।
ਸਰ, ਇੱਕ ਗੱਡੀ ਜਿਹੜੀ ਤੁਸੀਂ ਤੁਹਾ- ਤੁਸੀਂ ਫੜੀ ਹੈ, ਉਹਦੇ ਵਿੱਚੋਂ ਕੀ ਕੁਝ ਹੋਇਆ?
ਸਰ, ਇਹ ਗੱਡੀ ਜਿਹੜੀ ਨਾ ਪਿੱਛੋਂ ਚੁੰਗੀ ਨੰਬਰ ਸੱਤ ਤੋਂ ਲੈ ਹੂਟਰ ਵੱਜਿਆ ਜੀ। ਹੂਟਰ ਵੱਜਿਆ ਸੀ, ਗੱਡੀਆਂ ਸੀ ਪ੍ਰਾਈਵੇਟ ਤਿੰਨ ਚਾਰ ਇੱਕੋ ਜਿਹੀਆਂ ਆਈ ਟਵੰਟੀ। ਉਹਨਾਂ ਨੂੰ ਅਸੀਂ ਰੋਕ ਕੇ ਬਰੀਕੀ ਨਾਲ ਉਹਨਾਂ ਦੀ ਜਾਂਚ ਕੀਤੀ, ਜਿਹਦੇ ਵਿੱਚ ਕਾਲੀਆਂ ਜਾਲੀਆਂ ਗੱਡੀ ਲੱਗੀਆਂ ਸੀ। ਉਹਦੇ ਵਿੱਚ ਅਸੀਂ ਪ੍ਰੋਪਰ ਉਹਦੀ ਬੰਦੇ ਦੀ ਵਿੱਚ ਪੁੱਛਿਆ ਉਹਨੂੰ ਵੀ ਤੇਰੇ ਗੱਡੀ 'ਚ ਹੂਟਰ ਹੈਗਾ? ਪਹਿਲਾਂ ਉਹਨੇ ਕਿਹਾ ਨਹੀਂ ਹੈਗਾ। ਫਿਰ ਅਸੀਂ ਮਕੈਨਿਕ ਬੁਲਾ ਕੇ ਚੈੱਕ ਕੀਤਾ ਤੇ ਉਹਦੇ ਵਿੱਚ ਹੂਟਰ ਲੱਗਾ ਸੀ, ਜਿਹਦੇ ਵਿੱਚ ਹੂਟਰ ਉਹਦਾ ਕੱਢ ਕੇ ਅਸੀਂ ਚਲਾਨ ਕੀਤਾ ਗਿਆ। ਪਿੱਛੋਂ ਪੁਲਿਸ ਪਾਰਟੀ ਆਉਂਦੀ ਸੀ ਕੈਂਟ ਥਾਣੇ ਦੀ, ਉਹ ਵੀ ਆ ਕੇ, ਝੂਮ ਇਕੱਠਾ ਹੋਇਆ ਹੋਇਆ ਸੀ ਕਾਫੀ ਸਾਰਾ ਇੱਥੇ, ਜਿਹਦੇ ਵਿੱਚ ਅਸੀਂ ਬਰੀਕੀ ਨਾਲ ਉਹਨਾਂ ਤਲਾਸ਼ੀ ਲਈ ਉਹਦੀ ਗੱਡੀ ਦੀ ਨਾਲ ਸਹਿਯੋਗ ਨਾਲ, ਜਿਹਦੇ ਵਿੱਚ ਇੱਕ ਕੰਡਾ ਤੇ ਕੁਛ ਨਸ਼ੀਲਾ ਪਾਊਡਰ ਬਰਾਮਦ ਹੋਇਆ ਜੀ।
ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਕੀ ਕੀਤੀ ਗਈ ਉਹਨਾਂ ਦੇ ਉੱਪਰ?
ਅਗਲੀ ਕਾਰਵਾਈ ਲਈ ਉਹ ਕੈਂਟ ਥਾਣੇ ਉਹਨਾਂ ਨੂੰ ਲੈ ਕੇ ਬਾਅਦ।
ਤੇ ਉਹਦੇ ਉੱਪਰ ਕਿਸ ਤਰ੍ਹਾਂ ਦਾ ਲੋਗੋ ਲੱਗਿਆ ਹੋਇਆ ਸੀ?
ਉਸ ਉਸ ਦੇ ਉੱਪਰ ਆਪਣਾ ਕਿਸੇ ਨਿੱਜੀ ਅਖਬਾਰ ਦਾ ਲੈਬਲ ਲੱਗਿਆ ਸੀ।